ਕੀ 2025 ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ ਖੁਸ਼ੀਆਂ ਭਰਿਆ ਸਾਬਤ ਹੋਵੇਗਾ? ਸਤਿ ਸ਼੍ਰੀ ਅਕਾਲ ਦੋਸਤੋ, ਕੀ ਇਹ ਨਵਾਂ ਸਾਲ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ ਬਹੁਤ ਸਾਰੀਆਂ ਖੁਸ਼ੀਆਂ ਲਿਆ ਸਕਦਾ ਹੈ? ਕਿ ਲੰਬੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਹੁਣ ਹੱਲ ਹੋਣਗੀਆਂ? ਇਹ ਸਵਾਲ ਹਰ ਮੁਲਾਜ਼ਮ ਅਤੇ ਪੈਨਸ਼ਨਰ ਦੇ ਮਨ ਵਿੱਚ ਗੂੰਜ ਰਹੇ ਹਨ। ਪੰਜਾਬ ਦੇ ਮੁਲਾਜ਼ਮ ਕਈ ਮਹੱਤਵਪੂਰਨ ਮੰਗਾਂ ਨੂੰ ਲੈ ਕੇ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੇ ਹਨ। ਕੀ ਇਸ ਸਾਲ ਉਹਨਾਂ ਨੂੰ 11% DA ਦੀ ਬਕਾਇਆ ਰਕਮ ਮਿਲੇਗੀ? ਕੀ 7ਵੇਂ ਪੇ ਕਮਿਸ਼ਨ ਦੀ ਥਾਂ 6ਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇਗਾ? ਕਿ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ? ਇਹ ਸਭ ਮੰਗਾਂ ਇਸ ਸਾਲ ਹਕੀਕਤ ਬਣ ਸਕਦੀਆਂ ਹਨ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਜ਼ਮ ਜਥੇਬੰਦੀਆਂ ਮੀਟਿੰਗਾਂ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ। ਕੀ ਇਹ ਮੁਲਾਕਾਤਾਂ ਮੁਲਾਜ਼ਮਾਂ ਦੇ ਹੱਕ ਵਿੱਚ ਸਾਬਤ ਹੋਣਗੀਆਂ? ਕੀ ਰਾਜਪਾਲ ਦੀ ਸਹਿਯੋਗੀ ਭੂਮਿਕਾ ਮੁਲਾਜ਼ਮਾਂ ਦੇ ਸੰਘਰਸ਼ ਨੂੰ ਹੱਲ ਕਰਨ ਵਿੱਚ ਮਦਦ ਕਰੇਗੀ? ਪੰਜਾਬ ਸਰਕਾਰ ਨੇ 12 ਮੁਲਾਜ਼ਮ ਜਥੇਬੰਦੀਆਂ ਨੂੰ 8 ਜਨਵਰੀ 2025 ਤੱਕ ਮੁਲਾਕਾਤਾਂ ਦਾ ਸੱਦਾ ਦਿੱਤਾ ਹੈ। ਕੀ ਇਹ ਮੀਟਿੰਗਾਂ ਪੈਂਡਿੰਗ ਮੰਗਾਂ ਨੂੰ ਹੱਲ ਕਰਨ ਵਿੱਚ ਸਹਾਇਕ ਸਾਬਤ ਹੋਣਗੀਆਂ? ਕੀ ਇਹ ਨਵਾਂ ਸਾਲ ਮੁਲਾਜ਼ਮਾਂ ਦੀਆਂ ਉਮੀਦਾਂ ਨੂੰ ਪੂਰਾ ਕਰੇਗਾ? ਦੋਸਤੋ, ਇਹ ਸਾਰੇ ਸਵਾਲ ਹਰੇਕ ਮੁਲਾਜ਼ਮ ਦੇ ਦਿਲ ਵਿੱਚ ਪਨਪ ਰਹੇ ਹਨ। 2025 ਪੰਜਾਬ ਦੇ ਮੁਲਾਜ਼ਮਾਂ ਲਈ ਬਦਲਾਅ ਅਤੇ ਖੁਸ਼ੀ ਦਾ ਸਾਲ ਬਣੇਗਾ ਜਾਂ ਨਹੀਂ, ਇਹ ਅਪਡੇਟ ਜਲਦੀ ਸਾਹਮਣੇ ਆਵੇਗੀ। ਇਹ ਖਬਰਾਂ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਵੀ ਯਾਦ ਰੱਖੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।